ਗਰਮੀ ਜ਼ਿਆਦੇ ਹੈ। ਹੋਰ ਦੇਖੋ ਲਾਈਨ ਕਿੱਡੀ ਬੜੀ ਹੈ।
ਨਹੀਂ ਰਹਾ ਸਾਰਾ ਦਿਨ। ਇਹ ਵਾਰ ਐਤਵਾਰ ਹੈ, ਵਾਰ ਐਤਵਾਰ ਨੂੰ ਜ਼ਿਆਦਾ।
ਚਲੋ।
ਹੁਣ ਤਾਂ ਵਾਸਤੇ ਵੀ ਆਉਣ ਲੱਗ ਗਏ, ਪਹਿਲਾਂ ਨਹੀਂ ਤੇ ਹੈਗੇ ਸੀ। ਹੁਣ ਤਾਂ ਜਿਹੜੀ ਸੰਗਤ ਆਵੇ ਤੀ ਉਹੀ ਹੋਏ। ਪੰਜਾਬ ਕੀਆਂ ਤਾਂ ਹੀ ਤਾਂ ਵਧੀਆ ਆਉਣ ਲੱਗ।
ਮਾਂ ਫਿਰ ਉਹ ਅੱਧ ਵਿਚਾਲੋਂ ਭਜਾਊਗਾ, ਮੈਂ ਨਾ ਉਧਰ ਜੋਗੀ ਰਹਿਣੀ ਨਾ ਉਧਰ ਜੋਗੀ।
ਜਦੋਂ ਮੈਂ ਪਿੱਛੇ ਜੀ ਆਏ ਵੇ ਤੇ ਵੀ ਜ਼ਮੀਨ ਲੈਣਾ, ਜਦ ਬੱਸਾਂ ਮਾ ਆਏ ਤੇ ਜਿਹੜੀ ਸੰਗਰਾਂਦ ਨੂੰ ਆਵਾਂ ਪੂਰੀ ਕੁੜੀ ਮਿਲ ਗਈਆਂ ਸੀ।
ਅੱਛਾ, ਜੇ ਆਪਾਂ ਅੱਗੇ ਪਿੱਛੇ ਹੋ ਵੀ ਗਈਆਂ, ਅਸਲ 'ਚ ਤਾਂ ਆਪਾਂ ਅੱਗੇ ਪਿੱਛੇ ਹੋਣਾ ਨਹੀਂ।
ਜੁੱਤੇ ਔਰ ਬੈਗ।
ਜੇ ਹੋ ਵੀ ਗਿਆ, ਦੇਗ ਲੈ ਕੇ ਇੱਥੇ ਬੈਠ ਜੀ ਪੱਖੇ ਥੱਲੇ, ਇੱਥੇ ਹੀ ਮਿਲੂੰਗੀ ਮੈਂ ਤੈਨੂੰ।
ਹਾਂ, ਨਹੀਂ ਮੈਂ ਉਰੇ ਬੈਠ ਜਾਣਾ ਆ ਬਾਹਰ। ਮੈਂ ਬੱਚਿਆਂ ਵਾਲੀ ਆਈਆਂ ਕੜਾਹ ਰੋੜ ਕੇ ਮੈਂ ਬਿਮਾਰ
ਦੇਖ ਛੋਟਾ ਜਿਹਾ ਭੁਜੰਗੀ, ਇੱਧਰ ਦੇਖ।
ਆ ਜਾਓ, ਇੰਨਾ ਉਹ ਨਹੀਂ ਹੈਗਾ, ਵਿਹਲੇ ਪਈ ਹੈ।
ਹਾਂ ਹਾਂ, ਚਲੋ ਚਲੋ।
ਮੈਂ ਤਾਂ ਬਾਈ ਕੱਲ੍ਹ ਨੂੰ ਤੂੰ ਦੇਖੀ ਉਰੇ ਤੱਕ ਬਹੁਤ ਲੈਣ ਹੋ।
ਆਂਟੀ ਇੱਧਰ। ਹਾਂ ਹਾਂ, ਚਲੋ।
ਅੱਗੇ ਤੇ ਨਾ ਇੱਧਰ ਨੂੰ ਹੋ ਗਈ ਦੁਨੀਆ। ਕਹਿੰਦੇ ਆਪਾਂ ਇੱਧਰ ਨੂੰ ਛੇਤੀ ਜਾ ਜਦ ਇੱਧਰ ਨੂੰ ਦੇ ਮੱਥਾ ਵੀ ਨਹੀਂ ਟੇਕਣ ਦਿੰਦੇ ਕਹਿੰਦਾ।